ਸਰ, ਇੱਕ ਮਾਲਵਾ ਆਈਲੈਟਸ ਵਾਲਿਆਂ ਤੇ ਕੋਈ ਪੁਲਿਸ ਦੀ ਰੇਡ ਜਾਂ ਚੈਕਿੰਗ ਸੰਬੰਧੀ ਮਾਮਲਾ ਧਿਆਨ ਚ ਆਇਆ, ਕਿੱਥੋਂ ਕੁ ਤੱਕ ਪਹੁੰਚੀ ਇਹਦੇ ਚ ਕਾਰਵਾਈ, ਕੀ ਨਿਕਲਿਆ ਜੀ ਅੱਗੇ?
ਇਹ ਜੀ ਐਫ ਆਈ ਆਰ ਨੰਬਰ ਇੱਕ ਸੌ ਬਹੱਤਰ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ, ਤਿੰਨ ਸੌ ਚਾਲੀ ਬੀ ਐਨ ਐਸ ਦਰਜ ਕੀਤੀ ਗਈ ਹੈ। ਇਹਦੇ ਵਿੱਚ ਸਾਨੂੰ ਗੁਪਤ ਇਨਫੋਰਮੇਸ਼ਨ ਮਿਲੀ ਸੀਗੀ ਕਿ ਮਾਲਵਾ ਆਈਲੈਟ ਸੈਂਟਰ ਦਾ ਮਾਲਕ ਜਾਅਲੀ ਮੋਹਰਾਂ ਵਗੈਰਾ ਦਾ ਇਸਤੇਮਾਲ ਕਰਦਾ, ਜਾਅਲੀ ਸਰਟੀਫਿਕੇਟਸ ਬਣਾਉਂਦਾ, ਜਿਸ ਨਾਲ ਉਹ ਫੈਬਰੀਕੇਟਡ ਫੋਰਜਡ ਜਿਹੜੇ ਆਪਣੇ ਸਰਟੀਫਿਕੇਟਸ ਤੇ ਮੋਹਰਾਂ ਦੇ ਆਧਾਰ ਤੇ ਵੀਜ਼ੇ ਵਗੈਰਾ ਲਾਏ ਜਾਂਦੇ। ਤੋਂ ਇਸ ਕਰਕੇ ਰੇਡ ਕੀਤਾ ਗਿਆ, ਚੈਕਿੰਗ ਕੀਤੀ ਗਈ ਤੇ ਮੁਕੱਦਮਾ ਦਰਜ ਕੀਤਾ।
ਸਰ, ਇਹ ਪੁਰਾਣੀ ਧਾਰਾ ਕਿਹੜੀ ਦਾ ਜਿਹੜਾ ਮੁਕੱਦਮਾ ਹੈ?
ਜੇ ਆਈਪੀਸੀ ਦੀ ਗੱਲ ਕਰੀਏ ਤਾਂ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇਕਹੱਤਰ।
ਸਰ, ਕੋਈ ਗ੍ਰਿਫਤਾਰੀ ਵਗੈਰਾ ਇਹਦੇ 'ਚ?
ਹਾਂਜੀ, ਇਹਦੇ ਵਿੱਚ ਇੱਕ ਪਰਸਨ ਨੂੰ ਅਰੈਸਟ ਕੀਤਾ ਗਿਆ। ਉਹਦਾ ਨਾਮ ਹੈਗਾ ਜੀ ਜਸਪ੍ਰੀਤ ਸਿੰਘ, son of Mahinder Singh, resident of Bhullar Colony, Shri Muktsar Sahib.
Court 'ਚ ਪੇਸ਼ ਹੋ ਗਿਆ ਜੀ?
ਹਾਂਜੀ, ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦੋ ਦਿਨ ਦੇ ਪੁਲਿਸ ਰਿਮਾਂਡ ਦੇ ਵਿੱਚ।
ਉਮੀਦ ਹੈ ਸਰ ਕੁਛ ਅੱਗੇ ਰਿਕਵਰੀ ਹੋਣ ਦੀ?
ਹਾਂਜੀ, ਰਿਮਾਂਡ ਦੇ ਵਿੱਚ ਡਿਊਰਿੰਗ ਦਾ ਇਨਵੈਸਟੀਗੇਸ਼ਨ ਅੱਗੇ ਰਿਕਵਰੀ ਵਗੈਰਾ।